ਜਿੱਥੇ ਵਿਦੇਸਾਂ ਨੇ ਪੰਜਾਬੀਆਂ ਨੂੰ ਅਮੀਰ ਬਣਾਇਆ, ਉੱਥੇ ਕਈ ਪੰਜਾਬੀਆਂ ਦੀ ਜ਼ਿੰਦਗੀ ਵੀ ਇਹਨਾਂ ਨੇ ਖਰਾਬ ਕਰਕੇ ਰੱਖ ਦਿੱਤੀ ਆ। ਪੰਜਾਬ ਵਿੱਚ ਹੁਣ ਬਸ ਇੱਕ ਹੀ ਕਲਚਰ ਚੱਲਿਆ ਹੋਇਆ ਏ ਕਿ ਬੱਚੇ ਨੂੰ ਬਾਹਰ ਭੇਜਣਾ। ਇੱਧਰ ਜੌਬ ਕਰਨ ਦਾ ਤਾਂ ਕੋਈ ਸੋਚਦਾ ਵੀ ਨਹੀਂ ਆ। ਜੇ ਗੱਲ ਕੀਤੀ ਜਾਵੇ ਤਾਂ ਤਕਰੀਬਨ 100 ਚੋਂ 5-7% ਹੀ ਬੱਚੇ ਹੋਣਗੇ ਜਿਹੜੇ ਕਹਿਣਗੇ ਵੀ ਇੱਧਰ ਰਹਿ ਕੇ ਜੌਬ ਕਰਨੀ ਆ, ਜਿਨ੍ਹਾਂ ਦੇ ਮਾਪੇ ਵੀ ਕਹਿਣਗੇ ਕਿ ਆਪਾਂ ਬੱਚਿਆਂ ਨੂੰ ਬਾਹਰ ਨਹੀਂ ਭੇਜਣਾ, ਪਰ ਬਾਕੀ ਸਾਰੇ ਬੱਚੇ ਬਾਹਰ ਹੀ ਜਾਣਾ ਚਾਹੁੰਦੇ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੈਨੇਡਾ 'ਚ ਹਾਲਾਤ ਹੁਣ ਸਹੀ ਨਹੀਂ ਆ, ਉੱਧਰ ਬੱਚਿਆਂ ਨੂੰ ਕੰਮ ਨਹੀਂ ਮਿਲਦਾ ਪਿਆ, ਜਿਸ ਕਰਕੇ ਬੱਚੇ ਗਲਤ ਕੰਮਾਂ 'ਚ ਪੈ ਰਹੇ ਨੇ। ਬਹੁਤ ਸਾਰੀਆਂ ਕੁੜੀਆਂ ਕੈਨੇਡਾ 'ਚ ਜਾ ਕੇ ਗਲਤ ਕੰਮਾਂ 'ਚ ਪੈ ਜਾਂਦੀਆਂ ਨੇ, ਕਿਉਂਕਿ ਉਹ ਹਾਲਾਤ ਦੀਆਂ ਮਜਬੂਰ ਹੁੰਦੀਆਂ ਨੇ, ਘਰੋਂ ਪੈਸੇ ਮੰਗਾ ਨਹੀਂ ਸਕਦੀਆਂ ਤੇ ਜਿਹੜੀਆਂ ਉੱਧਰ ਉਹਨਾਂ ਦੀਆਂ ਫਰੈਂਡਸ ਬਣ ਜਾਂਦੀਆਂ ਨੇ, ਜੇ ਉਹ ਗਲਤ ਹੋਣ ਤਾਂ ਇਹਨਾਂ ਨੂੰ ਵੀ ਗਲਤ ਕਰ ਦਿੰਦੀਆਂ ਨੇ। ਹਾਲ ਹੀ ਵਿੱਚ ਇੱਕ ਵੀਰ ਜਿਹੜਾ ਕੈਨੇਡਾ ਰਹਿੰਦਾ ਏ, ਜਦੋਂ ਉਸ ਨੂੰ ਉਸਦੇ ਸਾਥੀ ਨੇ ਪੁੱਛਿਆ ਵੀ ਕੈਨੇਡਾ 'ਚ ਲਾਇਲ ਕੁੜੀਆਂ ਕਿੱਥੇ ਮਿਲਦੀਆਂ ਨੇ, ਤਾਂ ਇਸ ਪਤੰਦਰ ਨੇ ਕੀ ਜਵਾਬ ਦਿੱਤਾ, ਤੁਸੀਂ ਆਪ ਹੀ ਦੇਖ ਲਓ।
ਓਏ ਓਏ, ਉਰੇ ਆ, ਗੱਲ ਸੁਣ। ਹਾਂ। ਮੈਨੂੰ ਇੱਕ ਗੱਲ ਦੱਸ, ਸਭ ਤੋਂ ਲਾਇਲ ਕੁੜੀਆਂ ਕਿੱਥੇ ਦੀਆਂ ਨੇ?
ਪੂਰੇ ਕੈਨੇਡਾ 'ਚ?
ਹਾਂ।
ਪੂਰੇ ਕੈਨੇਡਾ 'ਚ ਤਾਂ ਫਿਰ ਇੱਕੋ ਹੈ ਆਪਣਾ, ਹਾਂ, ਬਰੈਂਪਟਨ ਬ੍ਰੋ। ਹੱਸ ਨਾ ਬ੍ਰੋ, ਸੱਚੀ ਕਹਿਣਾ, ਬਰੈਂਪਟਨ ਦੀ ਕੁੜੀਆਂ ਇੰਨੀ ਜ਼ਿਆਦਾ ਲੋਇਲ। ਇੱਕ ਤਾਂ ਮਤਲਬ ਤੂੰ ਟਰੱਕ ਤੇ ਜਾ ਰਿਹਾ, ਕਿਤੇ ਵੇਅਰ ਹਾਊਸ 'ਚ ਕੰਮ ਤੇ ਜਾ ਰਿਹਾ, ਮਤਲਬ ਕਿਤੇ ਵੀ ਜਾ ਰਿਹਾ, ਪਿੱਛੇ ਤੋਂ ਤੈਨੂੰ ਲੋੜ ਹੀ ਨਹੀਂ ਉਹਨਾਂ ਦੀ ਚਿੰਤਾ ਕਰਨੇ ਦੀ। ਹੁਣ ਤੂੰ ਇੰਡੀਆ ਚੱਲ ਗਿਆ ਸਪੋਜ਼, ਪਿੱਛੇ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਕਿ ਕੀ ਕਰਦੀ ਹੋਣੀ, ਮਤਲਬ ਕੋਈ ਚੱਕਰ ਨਹੀਂ ਇਹਨਾਂ ਦਾ, ਨਾ ਹੀ ਸਨੈਪਚੈਟ ਤੇ ਦੋ ਦੋ ਆਈਡੀਆਂ ਬਣਾਉਣ। ਸਭ ਤੋਂ ਮੇਨ ਗੱਲ ਬਾਈ, ਇਹਨਾਂ ਦਾ ਬੈਸਟ ਫਰੈਂਡ ਵੀ ਨਹੀਂ ਹੁੰਦਾ, ਠੀਕ ਹੈ, ਸਿੰਗਲ, ਮਤਲਬ ਕੋਈ ਡਬਲ ਆਈਡੀ ਨਹੀਂ। ਹੁਣ ਤੂੰ ਇਹ ਦੇਖੀ ਗੱਲ, ਜਿਹੜੀ ਆਪਣੀ ਕੁੜੀਆਂ ਇੰਡੀਆ ਤੋਂ ਵਿਆਹ ਕਰਾ ਕੇ ਆਂਦੀਆਂ ਇੱਥੇ, ਮਜਾਲ ਹੈ ਕਿਸੇ ਮੁੰਡੇ ਨਾਲ ਘੁੰਮਣ, ਇੰਨੀ ਲੋਇਲ ਆ ਇੰਡੀਆ ਦੇ ਆਪਣੇ ਘਰ ਵਾਲਿਆਂ ਨਾਲ, ਠੀਕ ਹੈ। ਇਸ ਕਰਕੇ ਬਰੈਂਪਟਨ ਦੀ ਕੁੜੀ ਜੇ ਸੈੱਟ ਹੁੰਦੀ ਹੈ ਬਾਈ, ਅੱਖਾਂ ਬੰਦ ਕਰਕੇ ਵਿਆਹ ਕਰਾ, ਇਹ ਤਾਂ ਜਮਾਂ ਭੈਣ ਚੋ ਵਧੀਆ ਕੁੜੀਆਂ ਨੇ ਇੰਨੀਆਂ, ਮਤਲਬ ਅੱਖ
ਚਲੋ ਬਸ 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 ਭਾਜੀ, ਲੱਗ ਗਿਆ ਪਤਾ ਬਰੈਂਪਟਨ। ਤੁਸੀਂ ਤਾਂ ਹੱਡ ਬੀਤੀਆਂ ਜਿਹੀਆਂ ਸੁਣਾਉਣ ਲੱਗ ਗਏ ਹੋ ਆਪਣੀਆਂ।
ਬਸ ਯਾਰ, ਬਸ ਕਰ ਭਰਾ, ਪੁੱਛ ਨਾ ਯਾਰ।
ਹੁਣ ਫਿਰ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਕਿ ਸੱਚਮੁੱਚ ਇੱਥੇ ਕੁੜੀਆਂ ਲੋਇਲ ਮਿਲਦੀਆਂ ਨੇ ਜਾਂ ਫਿਰ ਇਹ ਪਤੰਦਰ ਮਜ਼ਾਕ ਮਜ਼ਾਕ 'ਚ ਪੰਜਾਬ ਤੋਂ ਆਉਣ ਵਾਲੀਆਂ ਕੁੜੀਆਂ ਨੂੰ ਟਿੱਚਰਾਂ ਕਰਦਾ ਪਿਆ ਏ। ਸੋ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜਰੂਰ ਦੇਣੇ ਵੀ ਕੈਨੇਡਾ ਦੇ ਅਸਲ ਹਾਲਾਤ ਕੀ ਆ, ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤਾਂ ਜੋ ਹੋਰ ਵੀ ਬੱਚੇ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਨੇ, ਉੱਥੋਂ ਦੇ ਹਾਲਾਤ ਦੇਖਣ ਤੇ ਫਿਰ ਹੀ ਉੱਥੇ ਜਾਣ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।